ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਪਾਣੀ ਮੈਂ ਇਹਨਾਂ ਨੂੰ ਦੱਸਿਆ, ਮੈਂ ਪੱਤਰਕਾਰਾਂ ਨੂੰ, ਪਾਣੀ ਪਿੱਛੇ ਤਾਂ ਸਾਡੇ ਕਤਲ ਹੋ ਜਾਂਦੇ ਆ। ਹੈਗੇ ਤਾਂ ਚਲੋ ਸਾਡੇ ਸ਼ਰੀਕੇ ਚੋਂ ਹੀ ਸੀ ਬਿੱਕਰ ਹੋਰੀ। ਉਹ ਬਿੱਕਰ ਕਹੀ ਲਿਆਉਂਦਾ, 12 5 ਕੁ ਆ ਜਾਂਦਾ ਸੀ, ਉਹ ਪਹਿਲਾਂ ਹੀ ਆ ਜਾਂਦਾ ਸੀ। ਮੈਂ ਕਿਹਾ ਬਿੱਕਰਾ, ਕਹੀ ਤਾਂ ਚੱਲ ਤੂੰ ਨੱਕਾ ਵੱਢਣਾ ਤਾਂ ਲਿਆਂਦੀ ਹੈ, ਆ ਯਾਰ ਗੰਡਾਸਾ ਕਿਉਂ ਲਿਆਉਣਾ ਹੁੰਦਾ? ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਉਹਨਾਂ ਨੂੰ ਤਾਂ ਆਦਤਾਂ ਪਈਆਂ ਹੋਈਆਂ, ਲਹੂ ਮੂੰਹ ਨੂੰ ਲੱਗਿਆ ਹੋਇਆ ਉਹਨਾਂ ਦਾ ਤਾਂ। ਉਹਨਾਂ ਨੇ ਕੋਈ ਲੈਣਾ ਦੇਣਾ ਨਹੀਂ ਪੰਜਾਬ ਨਾਲ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਪੰਜਾਬ ਦੇ ਧੀਆਂ ਪੁੱਤਾਂ ਨਾਲ, ਪੰਜਾਬ ਦੇ ਚੁੱਲ੍ਹਿਆਂ ਨਾਲ, ਪੰਜਾਬ ਦੇ ਪਾਣੀਆਂ ਨਾਲ ਕੋਈ ਲੈਣਾ ਦੇਣਾ ਨਹੀਂ। ਆਹ ਹੁਣ ਜਿਹੜਾ ਰੌਲਾ ਪਿਆ ਪਾਣੀ ਦਾ, ਹਰਿਆਣੇ ਨੂੰ ਅਸੀਂ ਕਿਹਾ ਭਾਈ ਸਾਡੇ ਹਿੱਸੇ ਦਾ ਤਾਂ ਅਸੀਂ ਆਪ ਵਰਤੀ ਜਾਂਦੇ ਹਾਂ, ਤੁਸੀਂ ਆਪਣੇ ਹਿੱਸੇ ਦਾ ਵਰਤ ਹਟੇ 31 ਮਾਰਚ ਤੱਕ। ਹੁਣ ਤੁਹਾਨੂੰ 21 ਮਈ ਤੱਕ ਵੇਟ ਕਰਨੀ ਪੈਣੀ ਹੈ। 21 ਮਈ ਨੂੰ ਤੁਹਾਨੂੰ ਨਵਾਂ ਕੋਟਾ ਮਿਲੂਗਾ, ਉਦੋਂ ਬਾਅਦ ਜਿੰਨਾ ਮਰਜ਼ੀ ਵਰਤ ਲਿਓ, ਸਾਲ ਚ ਆਪਦਾ ਜਦੋਂ ਮਰਜ਼ੀ ਵਰਤ ਲਿਓ। ਕਹਿੰਦੇ ਜੀ ਪਹਿਲਾਂ ਤਾਂ ਸਾਨੂੰ ਐ ਮਿਲ ਜਾਂਦਾ ਹੁੰਦਾ ਸੀ। ਮੈਂ ਕਿਹਾ ਜੀ ਪਹਿਲਾਂ ਹੁਣ ਕੀ ਕਰੀਏ, ਪਹਿਲਾਂ ਵਾਲਾ ਜ਼ਮਾਨਾ ਲੰਘ ਗਿਆ। ਪਹਿਲਾਂ ਕੀ ਕਰਦੇ ਸੀ ਬਾਦਲ ਹੋਰੀ, ਸਾਡੇ ਪਿੰਡ ਸਾਡੇ ਖੇਤ ਨੂੰ ਨਹਿਰ ਕੱਢ ਦਿਓ ਜੀ ਇੱਕ, ਤੇ ਪਾਣੀ ਦੂਜਾ ਲੈ ਜਾਓ ਇੱਧਰ ਦੀ। ਆਪਦੀ ਨਹਿਰ ਦੀ ਚਿੰਤਾ ਹੁੰਦੀ ਸੀ। ਉਹਨਾਂ ਦੇ ਖੇਤਾਂ 'ਚ ਜਾ ਕੇ ਨਹਿਰਾਂ ਮੁੱਕਦੀਆਂ ਨੇ। ਉਹ ਨਹਿਰ ਜਿਹ 'ਚੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਰਾਹ 'ਚ, ਕੋਈ ਮੋਗੇ ਦੀ ਗੱਲ ਤਾਂ ਦੂਰ ਛੱਡੋ। ਦੂਜੇ ਮਹਿਲਾਂ ਵਾਲੇ ਸੀ, ਉਹਨਾਂ ਦੇ ਟੂਟੀਆਂ ਹੀ ਸੋਨੇ ਦੀਆਂ, ਜਿਹਨਾਂ ਨੇ ਸੋਨੇ ਦੀਆਂ ਟੂਟੀਆਂ ਹੁਣ ਉਹਨਾਂ ਨੂੰ ਕੀ ਪਤਾ ਲੱਗਦਾ ਪਾਣੀ ਦਾ ਮੁੱਲ ਕੀ ਹੁੰਦਾ। ਆ ਹੁਣ ਜਦੋਂ ਅਸੀਂ ਕਿਹਾ ਵੀ ਅਸੀਂ ਨਹੀਂ ਦੇਣਾ, ਅਸੀਂ ਕੋਰਟ ਤੱਕ ਵੀ ਲੜੇ ਹਾਂ, ਲੜ ਰਹੇ ਹਾਂ ਅਜੇ ਵੀ। ਤੇ ਅੱਜ ਪੰਜਾਬ ਦਾ ਇੱਕ ਇੱਕ ਤੁਪਕਾ ਪੰਜਾਬ ਵਾਸਤੇ ਵਰਤਿਆ ਜਾ ਰਿਹਾ। ਨਹਿਰਾਂ, ਰਜਵਾਹੇ, ਸੂਏ, ਕੱਸੀਆਂ, ਪਾਈਪਾਂ ਦੱਬ ਕੇ ਪਿੰਡਾਂ ਤੱਕ ਪਾਣੀ ਪਹੁੰਚਾਵਾਂਗੇ। ਆਪਣਾ ਪਾਣੀ ਹੈ, ਕਿਸੇ ਦਾ ਹੱਕ ਨਹੀਂ ਮਾਰਦੇ, ਆਪਣਾ ਪਾਣੀ। ਰਾਖੀ ਕਰਨੀ ਪਊਗੀ। ਪਾਣੀ ਮੈਂ ਇਹਨਾਂ ਨੂੰ ਦੱਸਿਆ, ਮੈਂ ਪੱਤਰਕਾਰਾਂ ਨੂੰ, ਪਾਣੀ ਪਿੱਛੇ ਤਾਂ ਸਾਡੇ ਕਤਲ ਹੋ ਜਾਂਦੇ ਆ, ਪਾਣੀ ਪਿੱਛੇ, ਪਾਣੀ ਦੀ ਵਾਰੀ ਪਿੱਛੇ। ਮੈਂ 15 ਕੁ ਸਾਲ ਦਾ ਸੀ, ਸਾਡੇ ਕੱਸੀ ਦਾ ਪਾਣੀ ਆਉਂਦਾ ਸੀ। ਉਸ ਨੱਕੇ ਤੇ ਸਾਡੇ 5 ਏਕੜ ਜ਼ਮੀਨ ਸੀ। ਉਸ ਨੱਕੇ ਤੇ 15 ਮਿੰਟ 1 ਏਕੜ ਦੇ ਮਿਲਦੇ ਸੀ, 75 ਮਿੰਟ ਸੀ। ਰਾਤ ਨੂੰ ਪਾਣੀ ਵੱਢਦੇ ਸੀਗੇ, 12:15 ਵਜੇ ਅਗਲੇ ਜਿਨ੍ਹਾਂ ਦੀ ਅਗਲੀ ਵਾਰੀ ਸੀ ਉਹਨੇ 12:15 ਵੱਢਣਾ ਹੁੰਦਾ ਸੀ। ਹੈਗੇ ਤਾਂ ਚਲੋ ਸਾਡੇ ਸ਼ਰੀਕੇ ਚੋਂ ਹੀ ਸੀ ਬਿੱਕਰ ਹੋਰੀ। ਉਹ ਜਿਹੜਾ ਬਿੱਕਰ ਸੀ, ਮੈਂ ਹੁਣ ਨੱਕੇ ਤੇ ਬੈਠਾ ਹੁੰਦਾ ਸੀ, ਉਹ ਬਿੱਕਰ ਕਹੀ ਲਿਆਉਂਦਾ, 12 5 ਕੁ ਆ ਜਾਂਦਾ ਸੀ, ਉਹ ਪਹਿਲਾਂ ਹੀ ਆ ਜਾਂਦਾ ਸੀ 10 ਮਿੰਟ ਪਹਿਲਾਂ ਤਾਂ ਕਹੀ ਧਰਦਾ ਏ, ਨਾਲ ਹੀ ਗੰਡਾਸਾ ਧਰ ਦਿੰਦਾ ਨਾਲ ਹੀ। ਮੈਂ ਉਹਨੂੰ ਇੱਕ ਵਾਰੀ, ਦੋ ਵਾਰੀ, ਪੰਜ ਵਾਰੀ ਮੈਂ ਕਿਹਾ ਬਿੱਕਰਾ ਕਹੀ ਤਾਂ ਚੱਲ ਤੂੰ ਨੱਕਾ ਵੱਢਣਾ ਤਾਂ ਲਿਆਂਦੀ ਹੈ, ਆ ਯਾਰ ਗੰਡਾਸਾ ਕਿਉਂ ਲਿਆਉਣਾ ਹੁੰਦਾ? ਕਹਿੰਦਾ ਕਈ ਵਾਰੀ ਬਾਈ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ। ਉਹ ਮੈਂ ਕਿਹਾ ਤੂੰ 5 ਮਿੰਟ ਪਹਿਲਾਂ ਹੀ ਵੱਢ ਲਿਆ ਕਰ, ਮੇਰੀ ਗਰਦਨ ਨਾ ਵੱਢ ਦੀਂ ਭਰਾਵਾ, ਹਨਾ। ਆਹ ਤਾਂ ਹਾਲਾਤ ਹੁੰਦੇ ਸੀ, ਨਾਲ ਗੰਡਾਸਾ ਲੈ ਕੇ ਜਾਂਦੇ ਸੀ। ਉਹ ਅਸੀਂ ਇੰਨੇ ਹਜ਼ਾਰ ਕਿਊਸਿਕ ਕਿਵੇਂ ਦੇ ਦਾਂਗੇ, ਅਸੀਂ ਤਾਂ ਬੂੰਦ ਬੂੰਦ ਪਿੱਛੇ ਲੜ ਪੈਂਦੇ ਸੀਗੇ। ਸੋ ਪਾਣੀ ਸਾਡੀ ਲਾਈਫ ਲਾਈਨ ਹੈ।
ਪਾਣੀ ਵੀ ਬਚਾਵਾਂਗੇ, ਜਵਾਨੀ ਵੀ ਬਚਾਵਾਂਗੇ, ਪੜ੍ਹਾਵਾਂਗੇ, ਨੌਕਰੀਆਂ ਤੇ ਲਾਵਾਂਗੇ। ਆ 55,000 ਦੇ ਕਰੀਬ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਆ ਜੀ, 55,000।